ਤੁਸੀਂ ਭਾਗਾਂ ਵਾਲੇ ਹੋ ਜਿਹੜੇ ਜਿਹੜੇ ਬੈਠੇ ਹੋ,
ਹਾਂ ਹਾਂ।
ਗਾਂਹ ਸੜਕ ਆਊਗੀ, ਪੁਲ ਆਊਗਾ।
ਗੁਰੂ ਦੀ ਗੱਲ ਸੁਣ ਰਹੇ ਹੋ।
ਪੁਲ ਪੁਲ ਤਾਂ ਆਪਾਂ ਠਾਹ ਨੂੰ
ਕੀ ਮੈਂ ਇੱਥੇ ਆ ਕੇ ਕੋਈ ਅਸ਼ਲੀਲਤਾ ਦੀ ਗੱਲ ਕੀਤੀ ਹੈ? ਕੋਈ ਮੈਂ ਪੰਜਾਬੀ ਗੀਤ ਗਾਏ ਆ?
ਇੱਧਰ ਮੁੜਨਾ ਨਾ।
ਮੈਂ ਰੱਬ ਘਰ ਗੱਲ ਕੀਤੀ ਹੈ। ਆਓ, ਉਹ ਕਵਾਲੀ ਮੈਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ।
ਆਏ ਤਾਂ ਆਪਾਂ ਇੱਧਰੋਂ ਹੀ।
ਜੇ ਕਵਾਲੀ ਸੁਣ ਗਿਆ ਨਾ ਬਾਬਿਓ।
ਹੈਂ?
ये देखिए, बढ़िया इंतजाम आराम का।
हाँ।
ਇੱਧਰੋਂ ਆਏ ਸੀ ਨਾ।
ਹਾਂ, ਇੱਧਰ ਹੀ ਤੇ।
ਲੱਗਦਾ।
ਫਿਰ ਕਦੇ ਵੀ ਫਕੀਰ ਦਾ ਦਰਬਾਰ ਰੱਬ ਨਾਲ ਰੋਸਾ ਕਰੋਗੇ ਵੀ ਤੂੰ ਸਾਡਾ ਸਵਾਰਿਆ ਕੁਛ ਨਹੀਂ। ਇਹ ਜ਼ਰੂਰੀ ਨਹੀਂ ਸਾਈਂ ਜੀ, ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ, ਇਹ ਜ਼ਰੂਰੀ ਨਹੀਂ ਕਿ ਤੁਸੀਂ ਇਹ ਸੋਚੋ ਕਿ ਰੱਬ ਨੇ ਮੇਰੇ ਨਾਲ ਕੀ ਮਾੜਾ ਕਰ ਦਿੱਤਾ,
ਸਿੱਧੀ ਤੇ ਹੈਂ?
ਮੇਰਾ ਕੰਮ ਨਹੀਂ ਬਣਦਾ। ਇਹ ਜ਼ਰੂਰੀ ਨਹੀਂ ਕਿ ਰੱਬ ਨੇ ਹੀ ਮਾੜਾ ਕੀਤਾ ਜਾਂ ਤੁਸੀਂ ਮਾੜਾ ਕੀਤਾ। ਨਹੀਂ, ਕਈ ਵਾਰੀ ਚੰਗੇ ਹੋਣ ਦੀ ਵੀ ਸਜ਼ਾ ਸਾਨੂੰ ਭੁਗਤਣੀ ਪੈਂਦੀ ਹੈ, ਦੀ ਵੀ ਸਜ਼ਾ ਮਿਲਦੀ ਹੈ ਉਸ ਅਕਾਲ ਪੁਰਖ ਤੋਂ। ਪਰ ਇੱਕ ਗੱਲ ਯਾਦ ਰੱਖਿਓ, ਜਿਸ ਇਨਸਾਨ ਨੇ ਚਾਰ ਚੀਜ਼ਾਂ ਪੱਲੇ ਬੰਨ੍ਹ ਲਈਆਂ ਨਾ ਬਾਬਿਓ, ਇੱਕ ਜ਼ਿੰਦਗੀ 'ਚ ਕਦੇ ਝੂਠ ਨਹੀਂ ਰੱਖਣਾ, ਝੂਠ ਤੋਂ ਦੂਰ ਰਹੋ। ਝੂਠ ਕੌਣ? ਅਸੀਂ ਮਾੜੇ ਇਨਸਾਨ ਨੂੰ ਕਹਿੰਦੇ ਜਾਓ ਝੂਠਾ, ਤੇਰੇ ਵਰਗੇ ਵੀ ਦੇਖਦੇ ਹਾਂ। ਅਸੀਂ ਝੂਠ ਨਹੀਂ ਬਣਨਾ। ਇਹਦੀ ਗੱਲ ਉੱਥੇ ਕਰਤੀ, ਇਹਦੀ ਉੱਥੇ, ਇਹਦੀ ਉੱਥੇ, ਨਹੀਂ। ਸਾਡੀ ਅੱਖਾਂ ਦੇ ਸਾਹਮਣੇ ਜੋ ਹੋਇਆ ਸੱਚ ਕਹਿ ਦੋ, ਤੁਹਾਡਾ ਗਲਾ ਨਹੀਂ ਉਤਰਨ ਲੱਗਾ। ਉਹ ਬੈਠਾ ਡਾਢਾ, ਉਹ ਸਤਿਗੁਰ ਬੈਠਾ ਜਿਹਨੇ ਦੁਨੀਆ ਤੇ ਭੇਜਿਆ, ਉਹ ਆਪਣੀ ਆਈ ਤੇ ਆਇਆ ਵੇ, ਕੱਖ ਨਹੀਂ ਵਿਗੜਨ ਦਿੰਦਾ। ਇੱਕ ਝੂਠ,
ਉਤਰੀ ਮਾੜਾ, ਉਹਨੂੰ ਪੁੱਛੀ।
ਇੱਕ ਜ਼ਿੰਦਗੀ 'ਚ ਝੂਠ, ਇਹ ਦੋ ਚੀਜ਼ਾਂ ਦਾ ਕਦੇ ਵੀ ਸੇਵਨ ਨਾ ਕਰਿਓ। ਇਹ ਨਸ਼ੇ ਤੋਂ ਵੀ ਮਾੜੀਆਂ ਨੇ, ਇਹ ਨਰਕਾਂ ਨੂੰ ਲੈ ਜਾਣਗੀਆਂ।
ਕਹਿਣਾ ਵੀ ਅਸੀਂ ਪੰਨੀ ਵਾਲੇ ਜਾਣਾ।
ਔਰ ਦੋ ਚੀਜ਼ਾਂ ਪੱਲੇ ਕਿਹੜੀ ਬੰਨ੍ਹਨੀਆਂ ਨੇ?
ਉਹ ਅੱਗੇ ਲਿਖਿਆ ਹੀ ਹੋਇਆ, ਨਹੀਂ ਤੇ ਫਿਰ
ਝੂਠ ਤੇ ਝੂਠ, ਇਹਦਾ ਸੇਵਨ ਨਹੀਂ ਕਰਨਾ, ਇਹਦਾ ਡਰ ਨਹੀਂ ਛੱਡਣਾ ਤੇ ਇਹਦਾ ਡਰ ਨਹੀਂ ਛੱਡਣਾ।
ਹਾਂ।
ਜਦੋਂ ਸਾਈਂ ਦਾ ਡਰ ਮਨ 'ਚ ਰਹੂਗਾ ਨਾ, ਹਰ ਕੰਮ ਗਲਤ ਕਰਨ ਤੋਂ ਪਹਿਲਾਂ ਡਰ ਆਊਗਾ, ਸਾਈਂ ਜੀ ਕਿਤੇ ਸਜ਼ਾ ਨਾ ਦੇ ਦੇਣ। ਇੱਕ ਇਹਦਾ ਡਰ ਨਾ ਛੱਡਿਓ। ਜਦੋਂ ਇਹਦੇ ਡਰ ਨਾਲ ਜੁੜੇ ਹੋਵੋਗੇ ਤੇ ਕੋਈ ਵੀ ਮਾੜੀ ਚੀਜ਼ ਤੁਹਾਡੇ ਨੇੜੇ ਨਹੀਂ ਆ ਸਕਦੀ। ਇਹਦਾ ਡਰ ਨਾ ਛੱਡਿਓ, ਇਹਦਾ ਡਰ ਨਾ ਛੱਡਿਓ, ਬੇੜੇ ਆਪੇ ਹੀ ਪਾਰ ਹੋ ਜਾਣੇ। ਮੇਰੇ ਸਾਈਂ ਕਹਿੰਦੇ ਆ, ਆਪੇ ਹੀ ਬੇੜੇ ਪਾਰ ਹੋ ਜਾਣਗੇ।
ਹੁਣ ਪੁੱਛੋ ਇਹਨਾਂ ਨੂੰ।
ਇਹਨਾਂ ਨੂੰ ਪੁੱਛ।
ਅਸੀਂ ਹਮੇਸ਼ਾ ਸੁਣਦੇ ਹਾਂ, ਗਿਆਰਵੀਂ ਵਾਲੀ ਸਰਕਾਰ ਨੇ ਮਾਈ ਰੂੜੀ ਦਾ ਬੇੜਾ ਡੋਬਤਾ। ਓਏ ਭਲਿਓ ਲੋਕੋ, ਜਿਹੜਾ ਡੁੱਬੇ ਡੁੱਬੇ ਬੇੜੇ ਤਾਰਨ ਆਇਆ, ਉਹ ਕਿਸ ਦਾ ਕੀ ਬੇੜਾ ਡੋਬੂਗਾ? ਕਦੇ ਨਹੀਂ ਬੇੜਾ ਡੋਬਦਾ। ਇਹ ਝੂਠ ਹੈ। ਇਹਨਾਂ ਕਹਿ ਸਕਦੇ ਆ ਮਾਈ ਮਾਈ ਰੂੜੀ ਦਾ ਬੇੜਾ ਆਪਣੇ ਕੋਲ ਗਹਿਣੇ ਜ਼ਰੂਰ ਰੱਖ ਲਿਆ ਹੋਊਗਾ, ਪਰ ਡੋਬਦੇ ਨਹੀਂ। ਜਿਹੜਾ ਕੁੱਲ ਦੁਨੀਆ ਦਾ ਮਾਲਕ ਦੁਨੀਆ ਨੂੰ ਤਾਰਨ ਆਇਆ, ਉਹ ਡੋਬੂਗਾ ਥੋੜੀ? ਉਹ ਤਾਂ ਤਾਰਨ ਆਇਆ ਨਾ।
ਇਹ ਸੱਚਾਈ ਹੈ, ਜਦੋਂ ਰੱਬ ਮਿਹਰਬਾਨ ਹੋਵੇ। ਅੱਜ ਮੈਂ ਪ੍ਰੋਗਰਾਮ ਲਾਉਣ ਤੋਂ ਬਾਅਦ ਨਾਰੇ ਸ਼ਰੀਫ ਗਿਆ ਵਾ, ਨਾਰੇ ਸ਼ਰੀਫ ਸੁਣਿਓ, ਗਿਆਰਵੀਂ ਵਾਲੀ ਸਰਕਾਰ ਦਾ ਪੁੱਤ, ਗਿਆਰਵੀਂ ਵਾਲੀ ਸਰਕਾਰ ਦਾ ਆਸ਼ਿਕ, ਉਹਦਾ ਮੁਰੀਦ ਬਾਬਾ ਜੀਵਨ ਸ਼ਾਹ ਕਾਦਰੀ। ਮੈਂ ਅੱਜ ਉਹਦੀ ਸੰਗਤ ਕਰਕੇ ਆਇਆ। ਸੰਗਤ ਹਰ ਫਕੀਰ ਦੀ ਕਰਨੀ ਚਾਹੀਦੀ ਹੈ, ਕੀ ਪਤਾ ਕਿੱਥੋਂ ਕੀ ਮਿਲ ਜੇ।
ਆਵਾਜ਼ ਘੱਟ ਕਰ।
ਅਗਰ ਹੁਣ ਸੋਚਿਆ ਜਾਵੇ।
ਹਾਂ।
ਕਹਿੰਦੇ ਪੰਜਵਾਂ ਪੁਲ ਨਹੀਂ ਚੜਨਾ, ਸਿੱਧੇ ਹੀ ਜਾਣਾ ਦੇਖੋ।
ਹਾਂ, ਇੱਥੋਂ ਸਿੱਧਾ ਹੀ।
ਹਾਂ।
ਪੰਜਵਾਂ ਪੁਲ ਹੁਣ ਕਿਹੜਾ ਹੋਊਗਾ?
ਹਾਂ।
ਕਿਹੜਾ ਹੋਊਗਾ ਪੰਜਵਾਂ ਪੁਲ?
ਉਂਝ ਸਹੀ ਆ ਆਪਾਂ ਇਹ।
ਹਾਂ ਹਾਂ।
ਇਹ ਜਿਹੜਾ ਹੁਣ ਪੁਲ ਆਊਗਾ।
ਹੂੰ।
ਸਲੋਈ ਚੱਲੀ ਮੈਂ, ਫੇਰ ਪਤਾ ਲੱਗੂਗਾ ਮੈਨੂੰ।
ਤੂੰ ਕੀ ਪੁੱਛਿਆ ਸੀਗਾ?
ਪੰਨੀ ਵਾਲਾ।
ਪੰਨੀ ਵਾਲੇ ਤੋਂ ਆਪ ਪੰਜਵਾਂ ਪੁਲ।
ਦੱਸ ਦੂੰਗਾ ਮੈਂ।
ਉਹ ਮੈਨੂੰ ਵੀ ਸ਼ੱਕ ਜਿਹਾ ਪੈਂਦਾ ਵੀ ਸੜਕ ਤੇ ਆਪਾਂ ਸਹੀ ਆਏ ਆ। ਬਾਕੀ ਮੈਂ ਕਿਹਾ ਕੀ ਪਤਾ ਭੈਣ ਚੋ ਕਿਤੇ ਮੈਂ ਉਹ, ਆ, ਜਾਂਦੀ ਬਾਕੀ ਆਪਾਂ ਪਰਲੀ ਸਾਈਡ ਸੀ ਨਾ, ਤਾਂ ਕਰਕੇ ਉੱਥੋਂ ਆਪਾਂ ਪਰਾਂ ਨੂੰ ਮੁੜ ਕੇ ਆਪਾਂ ਨੂੰ ਤਾਂ ਮਹਿਸੂਸ ਜੀ ਨਹੀਂ ਪਤਾ ਜਾਂ ਨਹੀਂ ਲੱਗਿਆ। ਇਧਰੋਂ ਆਪਾਂ ਐ ਨੂੰ ਮੁੜੇ ਨਾ ਅੰਦਰ ਨੂੰ, ਤੋਂ ਐ ਭੁਲੇਖਾ ਜਿਹਾ ਲੱਗ ਗਿਆ। ਇਹ ਦੋ ਪੁਲ ਹੋ ਗਏ ਇਹਦੇ ਸਣੇ, ਤੀਜਾ ਪੁਲ ਹੋ ਗਿਆ ਹੁਣ
ਹੂੰ।
ਉਹ ਜਿਹੜਾ ਆ ਗਿਆ ਹਨਾ। ਭੈਣ ਦਾ ਲੌੜਾ।
ਮੈਨੂੰ ਲੱਗਦਾ ਇੱਥੋਂ ਇੱਥੋਂ ਹੀ ਉਤਰਨਾ ਹੋਊਗਾ ਆਪਾਂ, ਹਨਾ?
ਹਾਂ, ਉੱਧਰ ਆ ਵੇਖ ਲਿਖਿਆ ਤੇ ਕਦੇ ਫੋਨ ਚੋਂ ਨਹੀਂ ਨਿਕਲ।